ਸਾਵਧਾਨ ਹੋ ਜਾਓ ਬਈ, ਕੀ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇਹੋ ਜਿਹਾ ਇਨਸਾਨ ਹੈਗਾ ਜਿਹੜਾ ਮੂੰਹ ਤੇ ਤਾਂ ਤੁਹਾਡੇ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਮਾਰਦਾ, ਪਰ ਪਿੱਠ ਪਿੱਛੇ ਤੁਹਾਡੇ ਵਾਸਤੇ ਟੋਏ ਪੱਟੀ ਜਾਂਦਾ? ਇਹੋ ਜਿਹੇ ਬੰਦੇ ਨੂੰ ਧੋਖੇਬਾਜ਼ ਇਨਸਾਨ ਕਹਿੰਦੇ ਆ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੋ ਜਿਹੇ ਧੋਖੇਬਾਜ਼ ਇਨਸਾਨਾਂ ਦੇ ਚਿਹਰੇ ਦੇ ਉੱਤੋਂ ਨਕਾਬ ਲਾਹੁਣਾ ਸਿਖਾਊਂਗਾ। ਕੋਈ ਆਪ ਆ ਕੇ ਥੋੜ੍ਹੀ ਦੱਸੂਗਾ ਵੀ ਮੈਂ ਤੇਰੇ ਨਾਲ ਧੋਖਾ ਕਰੀ ਜਾਂਦਾ ਜਾਂ ਮੈਂ ਤੇਰੇ ਵਾਸਤੇ ਟੋਏ ਪੱਟੀ ਜਾਂਦਾ। ਇਹ ਤਾਂ ਬਈ ਬੰਦੇ ਦਾ ਚਿਹਰਾ ਪੜ੍ਹਨਾ ਪਊਗਾ ਕਿ ਕਿਹੜਾ ਸੱਚਾ ਬੰਦਾ, ਕਿਹੜਾ ਇਮਾਨਦਾਰ ਆ ਤੇ ਕਿਹੜਾ ਧੋਖੇਬਾਜ਼ ਆ। ਤੇ ਜਿੱਥੋਂ ਤੱਕ ਮੈਨੂੰ ਲੱਗਦਾ, ਹਰੇਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਇੱਕ ਇਨਸਾਨ ਤਾਂ ਹੁੰਦਾ ਹੀ ਹੁੰਦਾ ਜਿਹੜਾ ਮੂੰਹ ਤੇ ਕੁਛ ਹੋਰ ਆ ਤੇ ਪਿੱਠ ਪਿੱਛੇ ਕੁਛ ਹੋਰ ਹੁੰਦਾ। ਵੀਡੀਓ ਨੂੰ ਪੂਰਾ ਦੇਖਿਓ ਜੇ, ਤੇ ਜੇ ਕਿਸੇ ਬੰਦੇ ਦੇ ਵਿੱਚ ਆ ਪੰਜ ਨਿਸ਼ਾਨੀਆਂ ਹੈਗੀਆਂ ਨਾ, ਤਾਂ ਉਹ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਹੋ ਸਕਦਾ। ਤੇ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਕਦੇ ਧੋਖਾ ਨਹੀਂ ਖਾਓਗੇ। ਅਸਲ ਦੇ ਵਿੱਚ ਧੋਖੇਬਾਜ਼ ਕੌਣ ਹੁੰਦਾ? ਜ਼ਿੰਦਗੀ ਦੇ ਵਿੱਚ ਸਫਲਤਾ ਦੇ ਲਈ ਦੋਸਤ ਤੇ ਰਿਸ਼ਤੇ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਇੱਕ ਜ਼ਹਿਰੀਲਾ ਜਾਂ ਧੋਖੇਬਾਜ਼ ਇਨਸਾਨ ਤੁਹਾਡੀ ਸਾਰੀ ਮਿਹਨਤ ਤੇ ਤੁਹਾਡੀ ਸਾਰੀ ਖੁਸ਼ੀ ਨੂੰ ਤਬਾਹ ਕਰਕੇ ਰੱਖ ਸਕਦਾ। ਜਿਹੜਾ ਧੋਖੇਬਾਜ਼ ਇਨਸਾਨ ਹੁੰਦਾ ਨਾ, ਉਹ ਕਦੇ ਵੀ ਸਾਹਮਣੇ ਹਮਲਾ ਨਹੀਂ ਕਰਦਾ। ਉਹ ਸਭ ਤੋਂ ਪਹਿਲਾਂ ਤੁਹਾਡਾ ਭਰੋਸਾ ਜਿੱਤਦਾ ਤੇ ਉਸ ਤੋਂ ਬਾਅਦ ਉਹ ਮੌਕੇ ਦੀ ਭਾਲ ਦੇ ਵਿੱਚ ਰਹਿੰਦਾ। ਤੇ ਅੱਜ ਅਸੀਂ ਉਹਨਾਂ ਦੀਆਂ ਪੰਜ ਪੱਕੀਆਂ ਨਿਸ਼ਾਨੀਆਂ ਦੇ ਬਾਰੇ ਗੱਲ ਕਰਾਂਗੇ, ਜਿਨ੍ਹਾਂ ਦੀ ਪਛਾਣ ਕਰਕੇ ਤੁਸੀਂ ਆਪਣੇ ਆਪ ਤੋਂ ਇਹੋ ਜਿਹੇ ਇਨਸਾਨ ਤੋਂ ਬਚਾ ਸਕਦੇ ਆ। ਪਹਿਲੀ ਨਿਸ਼ਾਨੀ, ਧੋਖੇਬਾਜ਼ ਇਨਸਾਨ ਹਮੇਸ਼ਾ ਆਪਣਾ ਫਾਇਦਾ ਦੇਖਦੇ ਆ। ਧੋਖੇਬਾਜ਼ ਲੋਕਾਂ ਦਾ ਰਿਸ਼ਤਾ ਤੁਹਾਡੇ ਨਾਲ ਸਿਰਫ ਤੇ ਸਿਰਫ ਮਤਲਬ ਤੇ ਆਧਾਰਿਤ ਹੁੰਦਾ। ਉਹ ਉਦੋਂ ਤੱਕ ਹੀ ਤੁਹਾਡੇ ਨਾਲ ਚੰਗਾ ਵਿਵਹਾਰ ਕਰਨਗੇ, ਚੰਗੇ ਸਲੀਕੇ ਨਾਲ ਤੁਹਾਡੇ ਨਾਲ ਪੇਸ਼ ਆਉਣਗੇ, ਜਿੰਨਾ ਟਾਈਮ ਉਹਨਾਂ ਦਾ ਕੰਮ ਨਿਕਲਦਾ ਰਹੂਗਾ। ਜਿਸ ਦਿਨ ਤੋਂ ਤੁਸੀਂ ਜਵਾਬ ਦਿੱਤਾ ਜਾਂ ਆਪਣਾ ਸੋਚਣ ਲੱਗ ਪਏ, ਉਸੇ ਦਿਨ ਤੋਂ ਉਹ ਬੰਦੇ ਰੰਗ ਵਿਖਾਉਣਾ ਸ਼ੁਰੂ ਕਰ ਦਿੰਦੇ ਆ। ਜਦੋਂ ਤੁਹਾਨੂੰ ਕਦੇ ਵੀ ਉਹਨਾਂ ਦੀ ਲੋੜ ਪਊਗੀ ਨਾ, ਉਹਨਾਂ ਦੀ ਸਹਾਇਤਾ ਦੀ ਲੋੜ ਪਊਗੀ, ਤਾਂ ਉਹ ਬੰਦੇ ਕੋਈ ਨਾ ਕੋਈ ਬਹਾਨਾ ਬਣਾ ਕੇ ਉੱਥੋਂ ਨਿਕਲਣ ਦੀ ਕੋਸ਼ਿਸ਼ ਕਰਨਗੇ। ਪਰ ਜਦੋਂ ਉਹਨਾਂ ਨੂੰ ਤੁਹਾਡੀ ਲੋੜ ਪਊਗੀ, ਉਦੋਂ ਸਭ ਤੋਂ ਪਹਿਲਾਂ ਆ ਕੇ ਖੜ੍ਹੇ ਹੋਣਗੇ। ਦੂਜੀ ਨਿਸ਼ਾਨੀ, ਉਹ ਹਮੇਸ਼ਾ ਦੂਜਿਆਂ ਦੀ ਬੁਰਾਈ ਕਰਦੇ ਆ। ਯਾਰ, ਜਿਹੜਾ ਇਨਸਾਨ ਤੁਹਾਡੇ ਸਾਹਮਣੇ ਦੂਜੇ ਦੋਸਤਾਂ ਦੀ, ਦੂਜੇ ਰਿਸ਼ਤੇਦਾਰਾਂ ਦੀ ਜਾਂ ਫਿਰ ਕੰਮ ਵਾਲੀ ਥਾਂ ਤੇ ਦੂਜੇ ਲੋਕਾਂ ਦੀ ਬੁਰਾਈ ਕਰਦਾ ਨਾ, ਤਾਂ ਇਹ ਗੱਲ ਯਾਦ ਰੱਖਿਓ, ਉਹ ਦੂਜਿਆਂ ਕੋਲੇ ਜਾ ਕੇ ਤੁਹਾਡੇ ਬਾਰੇ ਵੀ ਉਹੀ ਗੱਲਾਂ ਕਰੂਗਾ, ਤੁਹਾਡੀ ਵੀ ਬੁਰਾਈ ਕਰੂਗਾ, ਤੁਹਾਡੇ ਬਾਰੇ ਵੀ ਚੰਗਾ ਮਾੜਾ ਬੋਲੂਗਾ। ਇਹੋ ਜਿਹੇ ਬੰਦੇ ਚੁਗਲੀਆਂ ਕਰਨ ਦੇ ਵਿੱਚ ਬਹੁਤ ਮਾਹਰ ਹੁੰਦੇ ਆ। ਉਹ ਬੰਦੇ ਇੱਕ ਕੰਨ ਦੀ ਗੱਲ ਦੂਜੇ ਕੰਨ ਦੇ ਵਿੱਚ ਪਾਉਂਦੇ ਆ ਤੇ ਐਦਾਂ ਹੀ ਉਹ ਰਿਸ਼ਤਿਆਂ ਦੇ ਵਿੱਚ ਦਰਾੜ ਪਾ ਦਿੰਦੇ ਆ। ਇੱਕ ਸੱਚਾ ਦੋਸਤ ਕਦੇ ਵੀ ਤੁਹਾਡੇ ਮਨ ਦੇ ਵਿੱਚ, ਤੁਹਾਡੇ ਦਿਮਾਗ ਦੇ ਵਿੱਚ ਦੂਜਿਆਂ ਦੇ ਲਈ ਜ਼ਹਿਰ ਨਹੀਂ ਭਰੂਗਾ। ਤੀਜੀ ਨਿਸ਼ਾਨੀ, ਉਹ ਕਦੇ ਵੀ ਤੁਹਾਡੀ ਸਫਲਤਾ ਤੋਂ ਖੁਸ਼ ਨਹੀਂ ਹੁੰਦੇ। ਧੋਖੇਬਾਜ਼ ਲੋਕ ਹਮੇਸ਼ਾ ਤੁਹਾਡੀ ਹਾਰ ਦੇਖ ਕੇ ਖੁਸ਼ ਹੁੰਦੇ ਆ, ਪਰ ਤੁਹਾਡੀ ਜਿੱਤ ਵੇਖ ਕੇ ਨਾ ਉਹਨਾਂ ਦੇ ਦਿਲ ਨੂੰ ਤਕਲੀਫ ਹੋਣ ਲੱਗ ਪੈਂਦੀ ਆ। ਤੇ ਇਹੀ ਈਰਖਾ ਦੀ ਨਿਸ਼ਾਨੀ ਆ, ਇਹੀ ਜੈਲਸੀ ਦੀ ਨਿਸ਼ਾਨੀ ਆ। ਜਦੋਂ ਵੀ ਤੁਸੀਂ ਕੋਈ ਵੱਡੀ ਸਫਲਤਾ ਹਾਸਲ ਕਰਦੇ ਆ ਨਾ, ਜਦੋਂ ਵੀ ਤੁਸੀਂ ਬਹੁਤ ਵੱਡੀ ਜਿੱਤ ਪ੍ਰਾਪਤ ਕਰਦੇ ਆ, ਉਹ ਜਾਂ ਤਾਂ ਤੁਹਾਡੀ ਪ੍ਰਸ਼ੰਸਾ ਕਰਨ ਤੋਂ ਪਾਸਾ ਵੱਟਣਗੇ, ਜਿਵੇਂ ਆਪਾਂ ਆਮ ਹੀ ਪਿੰਡਾਂ ਦੇ ਵਿੱਚ ਕਹਿ ਦਿੰਦੇ ਆ, ਯਾਰ ਉਹਨੇ ਤਾਂ ਦੇਖ ਕੇ ਵਧਾਈਆਂ ਨਹੀਂ ਦਿੱਤੀਆਂ, ਚੁੱਪ ਕਰਕੇ ਪਾਸਾ ਵੱਟ ਕੇ ਲੰਘ ਗਿਆ, ਕਿੱਡੀ ਕੁ ਗੱਲ ਸੀ, ਮੂੰਹ ਥੋੜ੍ਹਾ ਥੱਕ ਜਾਣਾ ਸੀ। ਤੇ ਜਾਂ ਫਿਰ ਇਹੋ ਜਿਹੇ ਲੋਕ ਤੁਹਾਡੀ ਸਫਲਤਾ ਨੂੰ ਬਹੁਤ ਛੋਟਾ ਕਰਕੇ ਦਿਖਾਉਣ ਲੱਗ ਪੈਂਦੇ ਆ, ਬਹੁਤ ਛੋਟਾ ਕਰਕੇ ਦੱਸਣ ਲੱਗ ਪੈਂਦੇ ਵੀ ਇਹ ਕਿੱਡੀ ਕੁ ਗੱਲ ਆ। ਤਾਂ ਇੱਥੋਂ ਪਤਾ ਲੱਗਦਾ ਵੀ ਉਹ ਤੁਹਾਡੀ ਜਿੱਤ ਤੋਂ, ਉਹ ਤੁਹਾਡੀ ਸਫਲਤਾ ਤੋਂ ਖੁਸ਼ ਨਹੀਂ ਹੈਗੇ। ਚੌਥੀ ਨਿਸ਼ਾਨੀ, ਉਹਨਾਂ ਦੀਆਂ ਗੱਲਾਂ ਤੇ ਕੰਮਾਂ ਦੇ ਵਿੱਚ ਫਰਕ ਹੁੰਦਾ। ਮਤਲਬ ਗੱਲਾਂ ਕੁਛ ਹੋਰ ਕਰਨੀਆਂ ਤੇ ਕੰਮ ਕੁਛ ਹੋਰ ਕਰਨੇ ਆ। ਧੋਖੇਬਾਜ਼ ਬੰਦਾ ਸਿਰਫ ਜ਼ੁਬਾਨੀ ਜਮ੍ਹਾਂ ਖਰਚ ਕਰਦਾ, ਜਿਹਨੂੰ ਆਪਾਂ ਗਾਲੜੀ ਕਹਿ ਦਿੰਦੇ ਆ, ਗੱਲਾਂ ਦਾ ਗਾਲੜੀ। ਵੱਡੇ ਵੱਡੇ ਵਾਅਦੇ ਕਰਨੇ, ਪਰ ਜਦੋਂ ਕਿਤੇ ਨਿਭਾਉਣ ਦੀ ਵਾਰੀ ਆ ਜਾਂਦੀ ਆ, ਉਦੋਂ ਸਭ ਤੋਂ ਪਿੱਛੇ ਹੋ ਜਾਂਦੇ ਉਹ ਬੰਦੇ। ਉਹ ਬੰਦੇ ਅਕਸਰ ਝੂਠ ਬੋਲਦੇ ਆ ਤੇ ਝੂਠ ਵੀ ਇੰਨੀ ਕੁ ਸਫਾਈ ਨਾਲ ਬੋਲਦੇ ਆ ਕਿ ਤੁਹਾਨੂੰ ਉਹਦੇ ਉੱਤੇ ਭਰੋਸਾ ਹੋ ਜਾਂਦਾ, ਯਕੀਨ ਹੋ ਜਾਂਦਾ ਕਿ ਯਾਰ ਵਾਕਈ ਇਹ ਬੰਦਾ ਸੱਚਾ। ਇਹੋ ਜਿਹੇ ਬੰਦਿਆਂ ਦੀ ਕੋਈ ਜ਼ੁਬਾਨ ਨਹੀਂ ਹੁੰਦੀ, ਇਹੋ ਜਿਹੇ ਬੰਦਿਆਂ ਦੀ ਜ਼ਿੰਦਗੀ ਦੇ ਵਿੱਚ ਕੋਈ ਅਸੂਲ, ਨਿਯਮ ਤੇ ਜਾਂ ਫਿਰ ਕੋਈ ਇਮਾਨਦਾਰੀ ਵਾਲਾ ਕੰਮ ਨਹੀਂ ਹੁੰਦਾ, ਕਿਉਂਕਿ ਕੁਛ ਕੁ ਬੰਦਿਆਂ ਦੀ ਨਾ ਸਿਰਫ ਜ਼ੁਬਾਨ ਦਾ ਮੁੱਲ ਹੁੰਦਾ ਵੀ ਜਿਹੜੀ ਗੱਲ ਕਹਿਤੀ ਤੇ ਕਹਿਤੀ ਬਸ, ਉਹ ਫਿਰ ਲੋਹੇ ਤੇ ਲਕੀਰ ਆ ਤੇ ਫਿਰ ਭਾਵੇਂ ਉਹਨਾਂ ਨੂੰ ਕਿੰਨਾ ਵੀ ਨੁਕਸਾਨ ਕਿਉਂ ਨਾ ਝੱਲਣਾ ਪਵੇ, ਜੇ ਕਿਸੇ ਦੇ ਨਾਲ ਖੜ੍ਹ ਗਏ ਤਾਂ ਖੜ੍ਹ ਗਏ। ਪਰ ਜਿਹੜੇ ਧੋਖੇਬਾਜ਼ ਹੁੰਦੇ ਨਾ, ਉਹਨਾਂ ਦੇ ਵਿੱਚ ਇਹ ਗੱਲਾਂ ਕਿਤੇ ਨੇੜੇ ਤੇੜੇ ਵੀ ਨਹੀਂ ਹੁੰਦੀਆਂ। ਉਹ ਗੱਲ ਕਹਿ ਕੇ ਮਿੰਟ ਲਾਉਂਦੇ ਆ ਮੁੱਕਰਨ ਲੱਗੇ ਤੇ ਫਿਰ ਭਾਵੇਂ ਉਹਨਾਂ ਦੀ ਕਿੰਨੀ ਵੀ ਬੇਇੱਜ਼ਤੀ ਕਿਉਂ ਨਾ ਹੋ ਜਾਵੇ। ਸੋ ਜਿਹੜਾ ਇਨਸਾਨ ਆਪਣੇ ਆਪ ਨਾਲ ਵਫਾਦਾਰ ਨਹੀਂ ਹੈਗਾ ਯਾਰ, ਉਹ ਤੁਹਾਡੇ ਨਾਲ ਕੀ ਵਫਾਦਾਰ ਹੋਊਗਾ? ਸੋ ਹਮੇਸ਼ਾ ਇਹੋ ਜਿਹੇ ਲੋਕਾਂ ਦੇ ਕੰਮਾਂ ਤੇ ਧਿਆਨ ਦਿਓ, ਨਾ ਕਿ ਗੱਲਾਂ ਤੇ। ਪੰਜਵੀਂ ਨਿਸ਼ਾਨੀ ਸਭ ਤੋਂ ਖਾਸ ਹੈ, ਉਹ ਹਮੇਸ਼ਾ ਪਰਦੇ ਦੇ ਪਿੱਛੇ ਖੇਡਦੇ ਆ। ਧੋਖੇਬਾਜ਼ ਇਨਸਾਨ ਕਦੇ ਵੀ ਤੁਹਾਨੂੰ ਸਾਹਮਣੇ ਤੋਂ ਨਹੀਂ ਟੱਕਰੂਗਾ, ਉਹ ਕਦੇ ਵੀ ਸਿੱਧੇ ਟਕਰਾਅ ਦੇ ਵਿੱਚ ਨਹੀਂ ਆਉਂਦਾ। ਇਹੋ ਜਿਹੇ ਇਨਸਾਨ ਹਮੇਸ਼ਾ ਗੁਪਤ ਰੂਪ ਦੇ ਵਿੱਚ ਤੁਹਾਡੇ ਰਿਸ਼ਤੇ ਤੇ ਜਾਂ ਫਿਰ ਤੁਹਾਡੇ ਕੰਮ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਦਾ ਕੰਮ ਹੁੰਦਾ ਉਹਨਾਂ ਨੇ ਤੁਹਾਡੇ ਖਿਲਾਫ ਹਮੇਸ਼ਾ ਅਫਵਾਹਾਂ ਫੈਲਾਉਣੀਆਂ ਤੇ ਜਾਂ ਫਿਰ ਤੁਹਾਡੇ ਖਿਲਾਫ ਦੂਜਿਆਂ ਦੇ ਕੰਨ ਭਰਨੇ ਆ, ਤੇ ਇਹ ਉਹਨਾਂ ਦਾ ਸਾਈਕੋਲੋਜੀਕਲ ਹਥਿਆਰ ਆ, ਇੱਕ ਮਨੋਵਿਗਿਆਨਿਕ ਹਥਿਆਰ ਆ। ਯਾਰ ਜੇ ਮੈਂ ਤੁਹਾਡੇ ਬਾਰੇ ਹਮੇਸ਼ਾ ਦੂਜਿਆਂ ਕੋਲੇ ਨੈਗੇਟਿਵ ਗੱਲਾਂ ਹੀ ਕਰੀ ਜਾਊਂਗਾ, ਯਾਰ ਉਹ ਤਾਂ ਐਂ ਆ, ਉਹ ਤਾਂ ਇੱਦਾਂ ਕਰਦਾ, ਤਾਂ ਕਿਤੇ ਨਾ ਕਿਤੇ ਉਹ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਮੇਰੀ ਜੋ ਛਵੀ ਹੈ, ਮੇਰੀ ਜੋ ਇਮੇਜ ਹੈ, ਉਹ ਵੀ ਇੱਕ ਨੈਗੇਟਿਵ ਬਣ ਜੂਗੀ ਵੀ ਹੋ ਸਕਦਾ ਯਾਰ ਇਹ ਸੱਚੀ ਬੰਦਾ ਇੱਦਾਂ ਦਾ ਹੋਵੇ। ਤਾਂ ਇਹੋ ਜਿਹੇ ਇਨਸਾਨ ਹਮੇਸ਼ਾ ਦੂਜਿਆਂ ਦੇ ਕੰਨ ਭਰਦੇ ਰਹਿੰਦੇ ਆ ਤੁਹਾਡੇ ਖਿਲਾਫ। ਸੋ ਜਦੋਂ ਵੀ ਤੁਹਾਨੂੰ ਇਹ ਗੱਲ ਮਹਿਸੂਸ ਹੋਵੇ ਨਾ ਵੀ ਜਿਨ੍ਹਾਂ ਲੋਕਾਂ ਨਾਲ ਤੁਹਾਡੀ ਬਹਿਣੀ ਉੱਠਣੀ ਸੀ, ਇੰਨਾ ਪਿਆਰ ਸੀ, ਅਚਾਨਕ ਉਹਨਾਂ ਲੋਕਾਂ ਦਾ ਵਿਹਾਰ ਤੁਹਾਡੇ ਨਾਲ ਬਦਲ ਗਿਆ, ਤਾਂ ਇੱਥੋਂ ਇਹ ਗੱਲ ਸਮਝ ਲਓ ਵੀ ਜ਼ਰੂਰ ਕੋਈ ਨਾ ਕੋਈ ਪਿੱਠ ਪਿੱਛੇ ਕੋਈ ਗੇਮ ਖੇਡ ਰਿਹਾ। ਤੇ ਆਪਾਂ ਇਸ ਧੋਖੇਬਾਜ਼ੀ ਤੋਂ ਬਚ ਕਿਵੇਂ ਸਕਦੇ ਹਾਂ? ਜਦੋਂ ਤੁਹਾਨੂੰ ਕਿਸੇ ਬੰਦੇ ਦੇ ਵਿੱਚ ਪੰਜ ਨਿਸ਼ਾਨੀਆਂ ਦਿਖਾਈ ਦੇਣ ਤਾਂ ਤੁਰੰਤ ਉਹਦੇ ਤੋਂ ਦੂਰੀ ਬਣਾ ਲਓ। ਕੋਈ ਬਹਿਸ ਕਰਨ ਦੀ ਲੋੜ ਨਹੀਂ, ਆਰਗੂਮੈਂਟ ਕਰਨ ਦੀ ਲੋੜ ਨਹੀਂ, ਲੜਾਈ ਝਗੜਾ ਕਰਨ ਦੀ ਲੋੜ ਨਹੀਂ ਤੇ ਨਾ ਹੀ ਸਬੂਤ ਤੇ ਸਫਾਈਆਂ ਦੇਣ ਦੀ ਲੋੜ ਆ। ਬਸ ਉਹਨਾਂ ਨੂੰ ਇਗਨੋਰ ਕਰੋ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਜਗ੍ਹਾ ਦੇਣੀ ਬੰਦ ਕਰ ਦਿਓ ਤੇ ਹਮੇਸ਼ਾ ਆਪਣੇ ਆਪ ਦੇ ਉੱਤੇ ਤੇ ਆਪਣੀ ਅੰਦਰਲੀ, ਆਪਣੀ ਮਨ ਦੀ ਆਵਾਜ਼ ਦੇ ਉੱਤੇ ਭਰੋਸਾ ਰੱਖੋ। ਜੇ ਤੁਹਾਡੇ ਅੰਦਰ ਦੀ ਆਵਾਜ਼, ਜੇ ਤੁਹਾਡਾ ਦਿਲ ਇਹ ਗੱਲ ਕਹਿੰਦਾ ਨਾ ਵੀ ਇਹ ਬੰਦਾ ਸਹੀ ਨਹੀਂ ਹੈਗਾ, ਤਾਂ ਉਹ ਸੱਚਮੁੱਚ ਤੁਹਾਡੇ ਲਈ ਸਹੀ ਨਹੀਂ ਹੈਗਾ। ਤੇ ਹੁਣ ਕਮੈਂਟ ਕਰਕੇ ਮੈਨੂੰ ਇੱਕ ਗੱਲ ਜ਼ਰੂਰ ਦੱਸਿਓ ਜੇ ਤੁਸੀਂ ਵੀ ਕਦੇ ਇਹੋ ਜਿਹੇ ਧੋਖੇਬਾਜ਼ ਇਨਸਾਨ ਤੋਂ ਧੋਖਾ ਖਾਧਾ ਜਿਹੜਾ ਤੁਹਾਡੇ ਨਾਲ ਹੀ ਰਹਿੰਦਾ ਹੋਵੇ ਤੇ ਤੁਹਾਡੇ ਨਾਲ ਹੀ ਖਾਂਦਾ ਹੋਵੇ। ਆਪਣਾ ਤਜਰਬਾ ਜ਼ਰੂਰ ਸਾਂਝਾ ਕਰਿਓ ਜੀ। ਜੇ ਇਹ ਵੀਡੀਓ ਤੁਹਾਡੇ ਲਈ ਲਾਭਦਾਇਕ ਸੀ, ਤੁਹਾਨੂੰ ਵਧੀਆ ਲੱਗੀ, ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੇ। ਆਪਣੇ ਹੋਰ ਦੋਸਤਾਂ ਭਰਾਵਾਂ ਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ ਜੀ, ਤਾਂ ਕਿ ਉਹ ਵੀ ਕਿਤੇ ਨਾ ਕਿਤੇ ਇਹੋ ਜਿਹੇ ਧੋਖੇਬਾਜ਼ ਇਨਸਾਨਾਂ ਤੋਂ ਬਚ ਸਕਣ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।